ਅੱਜ ਦੀ ਵੀਡੀਓ ਵਿੱਚ ਬਾਈ 6 ਗਾਵਾਂ ਦੀ ਵੀਡੀਓ ਬਣਾਈ ਆ, ਪੰਜ ਤਾਜ਼ੀਆਂ ਸੂਈਆਂ, ਇੱਕ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਕਿਹੜਾ ਸੂਆ ਸੂਈ ਆ ਜਰਸੀ?
ਇਹ ਡਾਕਟਰ ਦੂਜਾ ਸੂਆ ਸੂਈ ਆ।
ਕਦੋਂ ਸੂਈ ਆ ਵੀਰੇ?
ਇਹ ਡਾਕਟਰ ਕੱਲ ਦੀ ਸੂਈ ਵੀ ਹੈਗੀ।
ਬੱਚਾ ਕੀ ਦੇਤਾ ਇਹਨੇ?
ਵੱਛੀ ਆ ਡਾਕਟਰ।
ਵੱਛੀ ਵੀ ਚੰਗੀ ਆ ਨਾ, ਕਿਆ ਬਾਤ ਆ। ਮੁੱਲ ਜਾਇਜ਼ ਹੀ ਹੋਊ?
ਮੁੱਲ ਡਾਕਟਰ ਜਮਾ ਜਾਇਜ਼।
ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲਿਓ।
95014 ਬਈ 33579।
ਇਹ ਬਾਈ ਦਾ ਕੰਟੈਕਟ ਨੰਬਰ ਨੋਟ ਕਰੋ, ਮੁੱਲ ਜਮਾ ਜਾਇਜ਼ ਹੋਣਗੇ, ਖਿੱਚ ਕੇ ਮੁੱਲ।
ਬਾਕੀ ਡਾਕਟਰ ਓਨੀ ਬੈੜ ਤੇ ਓਨਾ ਹੀ ਲੇਵਾ।
ਓਨਾ ਹੀ ਲੇਵਾ।
ਦੇ।
ਤੇ ਆਹ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਵੱਛੀ ਸੂਈ ਆ।
ਇਹ ਕਦੋਂ ਸੂਈ ਆ?
ਇਹ ਡਾਕਟਰ ਤੜਕੇ ਸੂਈ ਆ ਇਹਦਾ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਹੈ ਤਾਂ ਡਾਕਟਰ।
ਬੱਚਾ ਇਹਦਾ ਲੇਵਾ ਜੇਰ ਇਹਦੀ ਉਹ ਬੱਠਲ ਚ ਪਈ ਕੰਪਲੀਟ ਆ।
ਬਾਕੀ ਸੀਲ ਠੰਡੀ ਦੇ ਡਾਕਟਰ ਲੈ। ਹਾਂ ਡਾਕਟਰ।
ਕੱਦ ਬਹੁਤ ਆ ਯਾਰ ਬੈੜ ਦਾ।
ਕੱਦ ਵੱਡੀਆਂ ਚ ਡਾਕਟਰ, ਫੁੱਲ ਸਾਈਜ਼ ਆ, ਥਣ ਲੇਵੇ ਵਾਲੀ ਬੈੜ ਆ। ਬਾਕੀ ਨਵਾਂ ਥਣ ਬੈੜ ਆ।
ਸਹੀ ਗੱਲ ਆ ਬਾਈ। ਅੱਗੇ 3 ਨੰਬਰ ਹੈ, ਇਹ ਕਿਹੜਾ ਸੂਆ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਆ।
ਬੱਚਾ ਕੀ ਦੇਤਾ ਇਹਨੇ?
ਵੱਛੀ ਆ ਡਾਕਟਰ।
ਵੱਛੀ ਬੜੀ ਪਿਆਰੀ ਦਿੱਤੀ ਹੈ ਨਾ। ਪ੍ਰਿੰਟ ਪ੍ਰਿੰਟ ਇੱਕ ਨੰਬਰ, ਥਣ ਇੱਕ ਨੰਬਰ, ਪਛਾਂ ਤੋਂ ਲੇਵਾ ਚੈੱਕ ਕਰੋ, ਥਣ ਹੀ ਬੜਾ ਕਮਾਲ ਦਾ ਲੱਗਿਆ।
ਥਣ ਲੇਵਾ ਡਾਕਟਰ ਡੱਬ ਡਿਜ਼ਾਈਨ, ਕੱਦ ਵਜਨ ਵਾਲੀ ਬੈੜ ਆ।
ਮੁੱਲ ਜਾਇਜ਼ ਹੋਊ?
ਮੁੱਲ ਡਾਕਟਰ ਜਮਾ ਜਾਇਜ਼।
ਅੱਗੇ ਆ ਗਈ 4 ਨੰਬਰ, ਇਹ ਕਿਹੜਾ ਸੂਆ?
ਇਹ ਵੀ ਡਾਕਟਰ ਦੂਜਾ ਸੂਆ, ਵੱਛੀ ਆ, ਚਾਰ ਦੰਦ ਆ ਬਈ, ਛੇ ਦੰਦ ਆ ਜੀ।
ਬੱਚਾ ਇਹਨੇ ਕੀ ਦੇਤਾ?
ਬੱਚਾ ਇਹਦਾ ਡਾਕਟਰ।
ਬੱਚਾ ਦੇਤਾ ਬਾਈ।
ਲੇਵਾ ਲੂਆ ਦੇਖ।
ਕਿਆ ਬਾਤ ਆ, ਪੰਡ ਲੇਵੇ ਦੀ ਆ ਕਿ ਨਹੀਂ?
ਹਾਂ ਬਈ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ। ਫੇਸ ਫੂਸ ਬੜਾ ਪਿਆਰਾ ਕਰਮ ਵਾਲੀ ਦਾ, ਲੈ ਬੋਦੀ ਬਾਦੀ ਪੂਰੀ ਚੰਗੀ ਆ, ਬਾਹਲੀ ਬਰੀਡ ਆ ਬੈੜ ਤੇ ਕਿ ਨਹੀਂ?
ਹਾਂ ਬਈ।
ਅੱਗੇ ਆ ਗਈ 5 ਨੰਬਰ ਤੇ, ਕਿਹੜਾ ਸੂਆ?
ਇਹ ਵੀ ਡਾਕਟਰ ਦੂਜਾ ਸੂਆ, ਜਰਸੀਆਂ ਚ ਪੈਂਦੀ ਆ, ਫੇਸ ਫੂਸ ਵੇਖ।
ਬੱਚਾ ਵੱਛੀ ਦੇਤੀ?
ਵੱਛੀ ਆ ਡਾਕਟਰ, ਦੇ ਫੇਸ।
ਫੇਸ ਬੜਾ ਪਿਆਰਾ ਹੈ ਨਾ।
ਬਾਕੀ ਡਾਕਟਰ ਲੇਵਾ ਲੂਆ ਦੇਖ।
ਸਹੀ ਗੱਲ ਆ ਬਾਈ, ਲੇਵਾ ਇੱਕ ਨੰਬਰ, ਕੱਦ ਬੈੱਡ, ਥਣ ਬੜਾ ਕੰਮ ਦਾ। ਧਾਰਾਂ ਫੁੱਲ ਵੀਡੀਓ ਚ ਮਾਰੀਆਂ ਬਾਈ ਨੇ ਸਾਰੀਆਂ।
ਗੰਨਿਆਂ ਵਾਂਗੂ ਵਰਦੀਆਂ ਡਾਕਟਰ।
ਆ ਕਿਹੜਾ ਸੂਆ ਸੂੰਦੀ ਆ?
ਇਹ ਡਾਕਟਰ ਦੂਜਾ ਸੂਆ ਸੂਈ ਜਾਂਦੀ ਹੈਗੀ, ਤਿਆਰੀਆਂ ਚ।
ਤਿਆਰੀਆਂ ਜਾਣਾ, ਦਰਦ ਕਰੀ ਜਾਂਦੀ ਹੈ, ਬਸ ਹੋਰ ਘੰਟੇ 2 ਘੰਟੇ ਦਾ ਹੀ ਕਰਮ ਵਾਲੀ ਨੇ ਸੂ ਪੈਣਾ। ਮੁੱਲ ਜਾਇਜ਼ ਹੀ ਹੋਊ ਵੀਰੇ?
ਮੁੱਲ ਡਾਕਟਰ ਜਮਾ ਜਾਇਜ਼।
ਠੀਕ ਆ ਬਾਈ।